ਅਸਲਾਮੁਅਲੈਕੁਮ, ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ।
ਅਸਲਾਮੁਅਲੈਕੁਮ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ ਜੀ ਤੇ welcome ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਜਿਹਦਾ ਨਾਮ ਹੈ Chardikla Panjab.
Punjab. ਤੇ ਸ਼ਹੀਦੀ ਦਿਹਾੜੇ ਚੱਲਦੇ ਪਏ ਨੇ, ਇੱਕੀ ਤੋਂ ਲੱਗ ਕੇ ਉਨੱਤੀ ਤੱਕ ਸ਼ਹੀਦੀ ਦਿਹਾੜੇ ਹੁੰਦੇ ਨੇ। ਔਰ ਸਿੱਖ ਜਿਹੜੇ ਆਪਣੇ ਵੀਰ ਨੇ ਚੜ੍ਹਦੇ ਪੰਜਾਬ 'ਚ ਰਹਿੰਦੇ ਹੋਣ ਜਾਂ ਲਹਿੰਦੇ 'ਚ, ਜਿੱਥੇ ਵੀ ਦੁਨੀਆ 'ਚ ਰਹਿੰਦੇ ਨੇ, ਉਹ ਇਹਨਾਂ ਦਿਨਾਂ ਦੇ ਵਿੱਚ ਨਾ ਤੇ ਕੋਈ ਫੰਕਸ਼ਨ ਕਰਦੇ ਨੇ, ਕੋਈ ਮਤਲਬ ਖੁਸ਼ੀਆਂ ਮਨਾਉਂਦੇ ਨੇ ਔਰ ਕੋਸ਼ਿਸ਼ ਕਰਦੇ ਨੇ ਕਿ ਸਾਦਾ ਖਾਣੇ ਖਾਣ ਜਾਂ ਮਤਲਬ ਕੋਈ ਖੁਸ਼ੀਆਂ ਨਹੀਂ ਮਨਾਉਂਦੇ ਤੇ ਚਾਅ ਨਹੀਂ ਕਰਦੇ ਕਿਸੇ ਵੀ ਚੀਜ਼ ਦਾ। ਤੇ ਇਸ ਤੋਂ ਰਿਲੇਟਿਡ ਹੀ ਆਪਣੇ ਕੋਲ ਇੱਕ ਵੀਡੀਓ ਆ ਤੇ ਢਾਡੀ ਭਾਈ ਦੀ, ਤੇ ਆਪਾਂ ਉਹ ਸੁਣਦੇ ਹਾਂ। ਸ਼ਬਦ ਹੀ ਨੇ ਮੇਰਾ ਖਿਆਲ ਗੁਰਬਾਣੀ ਕੀ ਆ, ਆਪਾਂ ਨਾ ਉਹਨਾਂ ਨੂੰ ਸੁਣਦੇ ਹਾਂ।
ਸਭਾ ਚ ਪੇਸ਼ੀਆਂ ਆਖਰੀ ਨੇ, ਨਾਲ ਪਿਤਾ ਦੇ ਸੌਣ ਨੂੰ ਜੀ ਕਰਦਾ।
ਇਹਨਾਂ ਦੀ ਵਾਇਸ ਬਹੁਤ ਅੱਛੀ ਆ,
ਕੱਲ ਸਭਾ ਚ ਪੇਸ਼ੀਆਂ ਆਖਰੀ ਨੇ,
ਬਹੁਤ ਕਰਾਊਡ ਆ, ਚੈੱਕ ਕਰ,
ਹਾਂ
ਨਾਲ ਪਿਤਾ ਦੇ ਸੌਣ ਨੂੰ ਜੀ ਕਰਦਾ। ਦਾਦੀ ਅੰਮੀਏ ਵੱਡਿਆਂ ਵੀਰਿਆਂ ਨੂੰ
ਹਾਂ
ਗਲਵਕੜੀ ਪਾਉਣ ਨੂੰ ਜੀ ਕਰਦਾ। ਦਾਦੀ ਅੰਮੀਏ ਵੱਡਿਆਂ ਵੀਰਿਆਂ ਨੂੰ
ਹਾਂ,
ਗਲਵਕੜੀ ਪਾਉਣ ਨੂੰ ਜੀ ਕਰਦਾ।
ਇਹ ਸੱਚੀ ਹੁੰਦਾ ਹੈ। ਮਾਂ ਨਾ ਹੋਵੇ, ਪਿਓ ਨਾ ਹੋਵੇ, ਜਦੋਂ ਦੂਰ ਚਲੇ ਜਾਣ ਨਾ, ਫਿਰ ਗਲਵੱਕੜੀ ਪਾਉਣ ਨੂੰ ਜੀ ਕਰਦਾ ਹੈ। ਪਿਓ ਮਰ ਜਾਏ, ਮਾਂ ਮਰ ਜਾਏ, ਜਾਂ ਕੋਈ ਦੁਨੀਆ ਚੋਂ ਦਾਦਾ ਜੀ ਯਾਦ ਆ ਜਾਏ, ਕਦੇ ਕਦੇ ਜੀ ਕਰਦਾ ਗਲਵੱਕੜੀ ਪਾਈਏ।
ਜੱਫੀ ਪਾਈਏ, ਗਲੇ ਲਗਾਈਏ।
ਅਹਿਸਾਸ ਹੈ ਗੁਰਮੁਖੋ, ਫੀਲ ਹੈ। ਕੀ ਕਰੀਏ, ਰਹਿ ਨਹੀਂ ਹੁੰਦਾ। ਮੈਂ ਪਿੱਛੇ ਜੇ ਇੱਕ ਪ੍ਰਚਾਰਕ ਨੂੰ ਸੁਣਦਾ ਸੀ, ਕਹਿੰਦੇ ਸਟੇਜ ਤੇ ਪ੍ਰਚਾਰਕ ਰੋਂਦੇ ਐ, ਚੜ੍ਹਦੀ ਕਲਾ। ਚੜ੍ਹਦੀ ਕਲਾ ਸਿੱਖਾਂ ਦੀ ਕੋਈ ਨਹੀਂ ਖਤਮ ਕਰਨ ਲੱਗਾ, ਇਹ ਤੇ ਚੜ੍ਹਦੀ ਕਲਾ 'ਚ ਸਦਾ ਹੀ ਰਹਿੰਦੇ ਐ। ਇਹ ਤੇ ਪਿਆਰ ਜਗਾਉਣ ਦੀ ਲੋੜ ਐ। ਚੜ੍ਹਦੀ ਕਲਾ 'ਚ ਤੇ ਬਥੇਰੇ ਆ, ਕਾਇਮ ਤੇ ਬਥੇਰੇ ਆ, ਲੜਨ ਮਰਨ ਲਈ ਤੇ ਸਦਾ ਹੀ ਤਿਆਰ ਆ, ਜਗਾਉਣ ਦੀ ਤੇ ਪ੍ਰੇਮ ਲੋੜ ਹੈ ਨਾ। ਘਾਟ ਸਾਡੇ 'ਚ ਇਮੋਸ਼ਨ ਪ੍ਰੇਮ ਦੀ ਹੈ।
ਕੰਮ ਹੈ ਪ੍ਰਚਾਰਕਾਂ ਦਾ, ਲੜਨ ਮਰਨ ਵਾਲੇ ਤੇ ਹੈਗੇ ਹੀ ਆ। ਅੱਜ ਲੋੜ ਪਿਆਰ ਜਗਾਉਣ ਦੀ ਹੈ ਕਿ ਮਨ ਪਿਆਰ ਦਾ ਭਰੇ, ਪਿਆਰ ਦੇ ਵਿੱਚੋਂ ਸਿੱਖੀ ਨਿਕਲੇ, ਸਿੱਖੀ ਪਿਆਰ ਚੋਂ ਨਿਕਲੇ। ਤੇ ਕਰੀਏ ਕਿ ਇਹ ਅਹਿਸਾਸ ਨੇ, ਇਹ ਫੀਲ ਹੈ, ਇਹ ਇਮੋਸ਼ਨ ਹੈ। ਜੇ ਨਹੀਂ ਤੇ ਅਸੀਂ ਬੰਦੇ ਹੀ ਕਾਹਦੇ ਹੋਏ? ਇਹ ਇਮੋਸ਼ਨ ਹੋਣੇ ਚਾਹੀਦੇ ਹੈ। ਜਿਨ੍ਹਾਂ ਦੇ ਨਹੀਂ ਜਾਗਦੇ ਜਗਾਓ, ਇਹ ਇਮੋਸ਼ਨ ਹੋਣੇ ਚਾਹੀਦੇ ਹੈ। ਲਓ ਪੜੋ।
ਤੁਰਨ ਲੱਗੇ ਤਾਂ ਕਿਲੇ ਤੋਂ ਆਖਦੇ ਸੀ,
ਹਾਂ ਪੜੋ।
ਕਿੰਨੀਆਂ ਸੰਗਤਾਂ ਨੇ ਜਿਹੜੀਆਂ ਬੈਠੀਆਂ ਨੇ ਔਰ ਸਪੀਕਰ ਲੱਗੇ ਨੇ, ਸਕਰੀਨਾਂ ਲੱਗੀਆਂ ਨੇ।
ਤੁਰਨ ਲੱਗੇ ਤਾਂ ਕਿਲੇ ਤੋਂ ਆਖਦੇ ਸੀ, ਵੀਰ ਆਉਣਗੇ ਮਗਰ ਜ਼ਰੂਰ ਸਾਡੇ।
ਹਾਂ
ਮਾਰੋ ਉੱਠ ਕੇ ਜਰਾ ਨਜ਼ਰ ਉੱਚੀ,
ਹਾਂ
ਕਿਤੇ ਦਿਸਣ ਜੇ ਪਿਤਾ ਹਜ਼ੂਰ ਸਾਡੇ।
ਉਹਨਾਂ ਕੋ ਨਹੀਂ ਪ- ਬੋਲਿਆ ਗਿਆ ਅੱਗੋਂ ਤੇ
ਹਾਂ
ਸੀਨੇ ਲੱਗ ਕੇ ਸੱਚੀਓ ਸ਼ਹਿਨਸ਼ਾਹ ਦੇ, ਬੜਾ ਨਿੱਘ ਹੰਢਾਉਣ ਨੂੰ ਜੀ ਕਰਦਾ।
ਗੁਰੂ ਗੋਬਿੰਦ ਸਿੰਘ ਦੇ ਸੀਨੇ ਲੱਗਣ ਨੂੰ ਆ ਪਿੱਛੇ ਫੋਟੋ ਲੱਗੀ ਹੈ। ਫਤਿਹ ਸਿੰਘ ਕਹਿੰਦਾ ਮੇਰਾ ਜੱਫੀ ਪਾਉਣ ਨੂੰ ਆਪਣੇ ਪਿਤਾ ਨੂੰ ਜੀ ਕਰਦਾ ਹੈ, ਕੱਲ ਅਸੀਂ ਚਲੇ ਜਾਣਾ, ਆਪਣੇ ਪਿਤਾ ਦੇ ਸੀਨੇ ਲੱਗਣ ਨੂੰ ਜੀ ਕਰਦਾ। ਹਾਂ,
ਸੀਨੇ ਲੱਗ ਕੇ ਸੱਚੀਓ ਸ਼ਹਿਨਸ਼ਾਹ ਦੇ,
ਵਾਹ ਵਾਹ,
ਬੜਾ ਨਿੱਘ ਹੰਢਾਉਣ ਨੂੰ ਜੀ ਕਰਦਾ। ਦਾਦੀ ਅੰਮੀਏ ਵੱਡਿਆਂ ਵੀਰਿਆਂ ਨੂੰ, ਗਲਵਕੜੀ ਪਾਉਣ ਨੂੰ ਜੀ ਕਰਦਾ। ਚੰਗਾ ਭਲਾ ਹੈ ਪਤਾ ਜੀਤ ਜੀ ਨੂੰ,
ਕਹਿੰਦੇ ਅਜੀਤ ਨੂੰ ਪਤਾ ਤੇ ਹੈ ਵੱਡੇ ਨੂੰ ਕੀ।
ਫਤਿਹ ਸਿੰਘ ਨੂੰ ਨੀਂਦ ਨਹੀਂ ਆਈ ਹੋਣੀ।
ਹਾਂ,
ਬੈਠੇ ਬਿਨਾ ਦਸ਼ਮੇਸ਼ ਦੀ ਗੋਦ ਅੰਦਰ,
ਵਾਹ ਵਾਹ ਵਾਹ।
ਜੋਰਾਵਰ ਨੇ ਚੂਰੀ ਨਹੀਂ ਖਾਈ ਹੋਣੀ। ਉਹਨਾਂ ਨਾਲ ਸ਼ਰਾਰਤਾਂ ਫੇਰ ਕਰਕੇ ਅੱਜ ਹੱਸਣ ਹਸਾਉਣ ਨੂੰ ਜੀ ਕਰਦੇ। ਦਾਦੀ ਅੰਮੀਏ ਵੱਡਿਆਂ ਵੀਰਿਆਂ ਨੂੰ, ਗਲਵੱਕੜੀ ਪਾਉਣ ਨੂੰ ਜੀ ਕਰਦੇ।
ਹਾਂ, ਸੁਣੋ
ਸੁਬਹ ਤੱਕ ਉਡੀਕਦੇ ਜਾਗ ਕੇ ਹਾਂ,
ਸੁਣ ਲਿਓ, ਕਹਿੰਦੇ ਸਵੇਰ ਤੱਕ ਵੇਟ ਕਰਦੇ ਆ।
ਨਾ ਉਹ ਫਿਰ ਵੀ ਆਏ ਤਾਂ ਰੁੱਸ ਜਾਣਾ। ਕਿਸੇ ਵੱਡੀ ਸਰਹੰਦ ਦੀ ਕੰਧ ਉਹਲੇ, ਅਸੀਂ ਦੋਵਾਂ ਨੇ ਅੰਮੀਏ ਲੁਕ ਜਾਣਾ। ਭਾਈਆਂ ਬਿਨ ਨਹੀਂ ਲੱਗਦੇ ਸ਼ਗਨ ਚੰਗੇ,
ਵਾਹ
ਨਾ ਹੀ ਸਿਹਰੇ ਸਜਾਉਣ ਨੂੰ ਜੀ ਕਰਦੇ। ਦਾਦੀ ਅੰਮੀਏ ਵੱਡਿਆਂ ਵੀਰਿਆਂ ਨੂੰ, ਗਲਵੱਕੜੀ ਪਾਉਣ ਨੂੰ ਜੀ ਕਰਦੇ। ਦਾਦੀ ਅੰਮੀਏ ਵੱਡਿਆਂ ਵੀਰਿਆਂ ਗਲਵੱਕੜੀ ਪਾਉਣ ਨੂੰ ਜੀ ਕਰਦਾ। ਤੁਰ ਆਉਂਦੇ ਸਿਪਾਹੀ ਨੇ ਉੱਠ ਮਾਏ, ਕਾਹਲੀ ਕਰਨੀ ਏ ਉਹਨਾਂ ਲੈ ਜਾਣ ਲੱਗੇ। ਨਾਲ ਰੀਝਾਂ ਦੇ ਕਲਗੀਆਂ ਟੰਗ ਮੱਥੇ, ਵੱਡੀ ਗੋਬਿੰਦ ਦੇ ਪੁੱਤਾਂ ਦੀ ਸ਼ਾਨ ਲੱਗੇ। ਹੱਦ ਹੋਈ ਨਿਰਵੈਰ ਛੋਟੀ ਉਮਰ ਕੀ ਦਾ, ਵਿੱਚ ਨੀਹਾਂ ਖਲੋਣ ਨੂੰ ਜੀ ਕਰਦਾ। ਦਾਦੀ ਅੰਮੀਏ ਵੱਡਿਆਂ ਵੀਰਿਆਂ ਨੂੰ, ਗਲਵੱਕੜੀ ਪਾਉਣ ਨੂੰ ਜੀ ਕਰਦਾ।
ਮੈਂ ਮੈਂ ਤੇ ਕਹਿੰਦੀ ਹਾਂ ਇਹਦੇ ਤੇ ਕੁਛ ਬੋਲਣਾ ਬਣਦਾ ਹੀ ਨਹੀਂ, ਜਿੰਨੇ ਸੋਜ਼ ਨਾਲ ਉਹਨਾਂ ਨੇ ਪ- ਗਾਇਆ ਹੈ। ਔਰ ਜਿਨ ਆਡੀਅੰਸ, ਜਿੰਨੇ ਵੀ ਲੋਕ, ਜਿੰਨੀਆਂ ਵੀ ਸੰਗਤਾਂ ਬੈਠੀਆਂ ਸੀ, ਹਰ ਬੰਦਾ ਰੋ ਰਿਹਾ ਸੀ, ਹਰ ਬੰਦੇ ਦੀ ਅੱਖ 'ਚ ਆਂਸੂ ਸੀ।
ਹਮ।
ਜਿਹੜੇ ਪੜ੍ਹਨ ਡਏ ਸੀ ਉਹਨਾਂ ਨੂੰ ਵੀ, ਉਹਨਾਂ ਕੋਲ ਵੀ ਬੋਲਿਆ ਨਹੀਂ ਸੀ ਜਾ ਰਿਹਾ, ਉਹਨਾਂ ਦੀਆਂ ਅੱਖਾਂ 'ਚ ਵੀ ਹੰਝੂ ਸਨ। ਤੇ ਅੱਜ ਤੇਰਾਂ ਪੋਹ ਆ, ਅੱਜ ਦੀ ਦਿਨ ਉਹਨਾਂ ਨੂੰ ਨੀਹਾਂ ਵਿੱਚ ਚੁਣਿਆ ਗਿਆ ਸੀ।
ਉਹਨਾਂ ਨੂੰ ਨੀਹਾਂ ਵਿੱਚ ਚੁਣਿਆ ਗਿਆ ਸੀ।
ਕਿੰਨਿਆਂ ਛੋਟਿਆਂ ਛੋਟਿਆਂ ਬੱਚਿਆਂ ਨੂੰ ਆਪਾਂ ਜਿਹੜੀ ਮੂਵੀ ਦੇ ਵਿੱਚ ਵੇਖੇ ਨੇ ਨਾ ਜੁਝਾਰ ਸਿੰਘ, ਉਹਦੇ ਵਿੱਚ ਫਿਰ ਵੀ ਥੋੜ੍ਹੇ ਜਿਹੇ ਬੜੇ ਨੇ, ਹਨਾ, ਲੇਕਿਨ ਜਿਹੜੀਆਂ ਆਪਾਂ ਦੂਸਰੀਆਂ ਤਸਵੀਰਾਂ ਵੇਖਦੇ ਹਾਂ ਉਹਦੇ ਵਿੱਚ ਉਹ ਬਿਲਕੁਲ ਛੋਟੇ ਜਿਹੇ ਹੀ ਨੇ।
ਹਾਂ, ਲੇਕਿਨ ਉਮਰ
ਜ਼ਿਆਦਾ ਬੜਾ ਤੇ ਨਹੀਂ ਬੱਚਾ ਹੁੰਦਾ ਨੌ ਸਾਲ ਦਾ ਤੇ ਸੱਤ ਸਾਲ ਦਾ।
ਸੱਤ ਸਾਲ ਦਾ, ਹਾਂ।
ਕਿਤੇ ਸੱਤ ਸਾਲ ਤੇ ਪੰਜ ਸਾਲ ਕਿਹਾ ਗਿਆ, ਕਿਤੇ ਨੌ ਸਾਲ ਤੇ ਸੱਤ ਸਾਲ ਕਿਹਾ ਗਿਆ। ਨੌ ਸਾਲ ਦਾ ਵੀ ਲਾਓ ਤੇ ਬਹੁਤ ਜ਼ਿਆਦਾ ਬੜਾ ਬੱਚਾ ਨਹੀਂ ਹੁੰਦਾ।
ਬੱਚਾ ਨਹੀਂ ਹੁੰਦਾ, ਉਹਨੂੰ ਇੰਨੀ ਸਮਝ ਨਹੀਂ ਹੁੰਦੀ ਹੈਗੀ।
ਔਰ ਮੈਨੂੰ ਆਹ ਸੁਣਦੇ ਹੋਏ ਫਤਿਹ ਸਿੰਘ ਦੇ ਆਖਰੀ ਅਲਫਾਜ਼ ਯਾਦ ਆ ਰਹੇ ਸੀ ਕਿ ਵੀਰ ਜੀ, ਦੁਨੀਆ 'ਚ ਦੇ ਬੇਸ਼ੱਕ ਤੁਸੀਂ ਪਹਿਲੇ ਮੇਰੇ ਤੋਂ ਆਏ ਹੋ, ਲੇਕਿਨ ਦਾਦਾ ਜੀ ਨੂੰ ਤੇ ਮੈਂ ਤੁਹਾਡੇ ਤੋਂ ਪਹਿਲੇ ਜਾ ਕੇ ਮਿਲਣਾ ਹੈ।
ਹਮ। ਹਮ।
ਪਤਾ ਨਾ ਛੋਟਾ ਬੱਚਾ ਵਾ, ਜਲਦੀ ਮੁੱਕ ਜਾਣਾ ਮੈਂ, ਜਾਂ ਛੋਟੇ ਬੱਚਿਆਂ ਦਾ ਇਸ ਟਾਈਮ ਨਾ ਇੱਕ ਕਿਸਮ ਦਾ ਵੇਖਿਆ ਜਾਏ ਤੇ ਘੱਟ ਹੁੰਦਾ।
ਛੇਤੀ।
ਤੇ ਮਾਂ ਤੋਂ ਵੀ ਦੂਰ ਨੇ, ਪਿਓ ਤੋਂ ਵੀ ਦੂਰ ਨੇ। ਦਿਲ ਕਰਦਾ ਮਾਂ ਨੂੰ ਗਲੇ ਲਾਈਏ, ਪਿਓ ਨਾਲ ਜੱਫੀ ਪਾਈਏ। ਵੀਰ ਜੇ ਸਾਡੇ ਨਾ ਆਏ, ਸਾਨੂੰ ਉਮੀਦ ਸ਼ਾਇਦ ਸੁਬਹ ਤੱਕ ਆ ਜਾਣ, ਜੇ ਨਾ ਆਏ ਤੇ ਫਿਰ ਅਸੀਂ ਉਹਨਾਂ ਨਾਲ ਨਾਰਾਜ਼ ਹੋ ਜਾਵਾਂਗੇ, ਕਿਸੇ ਦੀਵਾਰ ਦੇ ਪਿੱਛੇ ਜਾ ਕੇ ਲੁੱਕ ਜਾਵਾਂਗੇ।
ਬਹੁਤ ਪਿਆਰੇ ਸ਼ਬਦ, ਮੈਂ ਐਵੇਂ ਦੇ ਕਦੀ ਸੁਣੇ ਹੀ ਨਹੀਂ ਜਿੰਨੇ ਪਿਆਰੇ ਇਹ ਨੇ। ਤੇ ਬਹੁਤ ਪਿਆਰੇ ਲਫ਼ਜ਼ ਸੀ, ਬਹੁਤ ਪਿਆਰੇ। ਤੁਹਾਨੂੰ ਕਿਵੇਂ ਦੇ ਲੱਗੇ ਆ ਜੀ, ਕਮੈਂਟ ਕਰਕੇ ਸਾਨੂੰ ਦੱਸੋ। ਰੱਖੋ ਆਪਣਾ ਖਿਆਲ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ 'ਚ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਰੱਬ ਸਾਰਿਆਂ ਨੂੰ ਚੜ੍ਹਦੀ।